ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਮੈਂ ਇਹ ਗੱਲ ਸਮਝਣ ਦੀ ਕੋਸ਼ਿਸ਼ ਕਰਦਾ ਕਿ ਸਾਡੇ ਨਾਲ ਘੱਲੂਘਾਰੇ ਕਿਉਂ ਵਾਪਰਦੇ ਆ, ਸਾਡੇ ਗੁਰਧਾਮਾਂ ਨੂੰ ਕਿਉਂ ਢਾਇਆ ਜਾਂਦਾ, ਦਰਬਾਰ ਸਾਹਿਬ ਤੇ ਹਮਲਾ ਕਿਉਂ ਹੁੰਦਾ, ਸ਼ਾਇਦ ਦੁਨੀਆ ਦੀ ਹਿਸਟਰੀ ਦੇ ਵਿੱਚ ਇੱਕ ਪਹਿਲਾ ਸਥਾਨ ਆ, ਧਾਰਮਿਕ ਸਥਾਨ, ਜਿੱਥੇ ਜਿਹੜੀ ਵੀ ਹਕੂਮਤ ਆਈ ਆ ਪਿਛਲੀਆਂ 5 ਸਦੀਆਂ ਦੇ ਵਿੱਚ, ਐਵਰੀ ਸਿੰਗਲ ਜਿਹੜੀ ਹਕੂਮਤ ਆਈ ਆ, ਉਹਨੇ ਦਰਬਾਰ ਸਾਹਿਬ ਨੂੰ ਢਹਿ ਢੇਰੀ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ, ਚਾਹੇ ਉਹ ਫਿਜ਼ੀਕਲੀ ਹੋਵੇ, ਚਾਹੇ ਉਹ ਕਿਸੇ ਵੀ ਤਰੀਕੇ ਦੀ ਉਹਨਾਂ ਦੀ ਕੋਈ ਚਾਲ ਹੋਵੇ, ਉਹ ਪਿੱਛੇ ਨਹੀਂ ਰਹੇ। ਸੋ ਜਦੋਂ ਮੈਂ ਜਾਣਨ ਦਾ ਯਤਨ ਕਰਦਾ ਕਿ ਕਿਉਂ ਇੱਦਾਂ ਹੁੰਦਾ, ਤੇ ਮੇਰੇ ਦਿਮਾਗ ਦੇ ਵਿੱਚ ਕਈ ਸਵਾਲ ਆਉਂਦੇ ਆ। ਪਹਿਲਾ ਸਵਾਲ ਤੇ ਆਉਂਦਾ ਕਿ ਮੈਂ ਕੌਣ ਆ, ਤੇ ਅੰਦਰੋਂ ਜਵਾਬ ਮਿਲਦਾ ਕਿ ਮੈਂ ਗੁਰੂ ਨਾਨਕ ਪਾਤਸ਼ਾਹ ਦਾ ਇੱਕ ਨਿਮਾਣਾ ਜਿਹਾ ਸਿੱਖ ਬਣਨ ਦਾ ਯਤਨ ਕਰਦਾ। ਫਿਰ ਅਗਲਾ ਸਵਾਲ ਆਉਂਦਾ ਕਿ ਗੁਰੂ ਨਾਨਕ ਪਾਤਸ਼ਾਹ ਕੌਣ ਆ, ਉਹਨਾਂ ਨੇ ਕੀ ਵੱਖਰਾ ਕੀਤਾ? ਦੁਨੀਆ 'ਚ ਧਰਮ ਤੇ ਪਹਿਲਾਂ ਹੀ ਚੱਲਦੇ ਸੀ। ਤੇ ਜੇ ਭੱਟ ਸਾਹਿਬਾਨ ਨੂੰ ਪੁੱਛਦੇ ਆ ਤੇ ਭੱਟ ਸਾਹਿਬਾਨ ਗੁਰੂ ਸਾਹਿਬ ਦੇ ਪਰਥਾਏ ਕਹਿੰਦੇ ਆ, ਨਾਨਕ ਰਾਜ ਚਲਾਇਆ ਸੱਚ ਕੋਟ ਸਤਾਣੀ ਨੀਂਵ ਦੇ। ਨਾਨਕ ਰਾਜ ਚਲਾਇਆ, ਜਿਹੜਾ ਕੰਟੀਨਿਊਸ ਚੱਲ ਵੀ ਰਿਹਾ ਆ, ਤੇ ਉਹਦੀ ਨੀਂਹ ਜਿਹੜੀ ਆ ਉਹ ਸੱਚ ਤੇ ਆਧਾਰਿਤ ਆ। ਉਸ ਸੱਚ ਦੀ ਨੀਂਹ ਦੇ ਉੱਤੇ ਇੱਕ ਕਿਲ੍ਹਾ ਉਸਾਰਿਆ। ਇਹ ਗੁਰੂ ਨਾਨਕ ਪਾਤਸ਼ਾਹ ਨੇ ਇੱਕ ਵੱਖਰਾ ਕੀਤਾ ਜਿਹੜਾ ਪਹਿਲਾਂ ਨਹੀਂ ਸੀ ਹੁੰਦਾ। ਗੁਰੂ ਨਾਨਕ ਪਾਤਸ਼ਾਹ ਨੂੰ ਪੁੱਛੀਏ ਕਿ ਸਾਡੇ ਲਈ ਕੀ ਹੁਕਮ ਆ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਆ, ਜੋ ਤੋ ਪ੍ਰੇਮ ਖੇਲਨ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਸਿਰਫ ਉਹੀ ਬੰਦੇ ਇਨਵਾਈਟਡ ਆ ਜਿਨ੍ਹਾਂ ਨੇ ਖੇਡ ਖੇਡਣੀ ਆ, ਪਹਿਲਾਂ ਕਦੀ ਨਹੀਂ ਸੀ ਇੱਦਾਂ ਹੋਇਆ। ਗੁਰੂ ਨਾਨਕ ਪਾਤਸ਼ਾਹ ਨੇ ਵੀ ਇੱਕ ਜੈਨੋਸਾਈਡ ਦੇਖਿਆ ਆਪਣੇ ਅੱਖਾਂ ਦੇ ਨਾਲ। ਉਹਨਾਂ ਨੇ ਲਾਸ਼ਾਂ ਦੇ ਵਿੱਚ ਜਾ ਕੇ ਜਿੱਥੇ ਰੱਬ ਨੂੰ ਉਲਾਮਾ ਦਿੱਤਾ, ਏਤੀ ਮਾਰ ਪਈ ਕੁਰਲਾਣੇ ਤੈਂ ਕੀ ਦਰਦ ਨਾ ਆਇਆ। ਉੱਥੇ ਉਦੋਂ ਦੇ ਜਿਹੜੇ ਧਾਰਮਿਕ ਲੋਕ ਸੀਗੇ, ਜਿਹੜੇ ਇਹ ਦਾਅਵੇ ਕਰਦੇ ਸੀਗੇ ਕਿ ਅਸੀਂ ਇਹੋ ਜਿਹੇ ਮੰਤਰ ਪੜ੍ਹਾਂਗੇ ਕਿ ਮੁਗਲ ਜਿਹੜੇ ਆ ਉਹ ਅੰਨ੍ਹੇ ਹੋ ਜਾਣਗੇ, ਤੇ ਗੁਰੂ ਸਾਹਿਬ ਨੇ ਕਿਹਾ, ਬਾਣੀ ਦੇ ਵਿੱਚ ਉਸ ਜੈਨੋਸਾਈਡ ਨੂੰ ਵਿਟਨੈਸ ਕੀਤਾ, ਕੋਈ ਮੁਗਲ ਨਾ ਹੁਆ ਅੰਧਾ, ਕਿਨੇ ਨਾ ਲਾਇਆ ਪਰਚਾ। ਇਹ ਗੁਰੂ ਸਾਹਿਬ ਨੇ ਵੱਖਰਾ ਕੀਤਾ, ਬਾਕੀ ਸਭ ਭੱਜ ਗਏ ਸੀਗੇ।
ਪੰਜਵੇਂ ਪਾਤਸ਼ਾਹ, ਪੰਜਵੇਂ ਜਾਮੇ ਦੇ ਵਿੱਚ ਗੁਰੂ ਸਾਹਿਬ ਗੁਰੂ ਅਰਜਨ ਪਾਤਸ਼ਾਹ ਦੀ ਸ਼ਹੀਦੀ ਹੁੰਦੀ ਆ। ਛੇਵੇਂ ਪਾਤਸ਼ਾਹ ਮੀਰੀ ਤੇ ਪੀਰੀ ਦੇ ਸਿਧਾਂਤ ਨੂੰ ਇਕੱਠਾ ਕਰ ਦਿੰਦੇ ਆ। ਦੁਨੀਆ ਦੀ ਹਿਸਟਰੀ 'ਚ ਕਦੇ ਨਹੀਂ ਹੋਇਆ, ਅੱਜ ਤੱਕ ਨਹੀਂ ਹੋਇਆ ਕਿ ਮੀਰੀ ਤੇ ਪੀਰੀ ਇਕੱਠੀ ਹੋਵੇ, ਪਰ ਗੁਰੂ ਸਾਹਿਬ ਨੇ ਕੀਤਾ। ਦਿੱਲੀ ਤਖਤ ਤੋਂ ਉੱਚਾ ਤਖਤ ਬਣਾ ਕੇ ਦੁਨੀਆ ਦੇ ਲੋਕਾਂ ਨੂੰ ਦੱਸ ਦਿੱਤਾ ਕਿ ਸਾਡਾ ਦਿੱਲੀ ਦਰਬਾਰ ਦੇ ਨਾਲ ਕੀ ਰਿਸ਼ਤਾ ਹੈ। ਲਗਭਗ ਸਾਰੇ ਗੁਰੂ ਸਾਹਿਬਾਨ ਪੋਲੀਟੀਕਲੀ ਐਕਟਿਵ ਸੀ, ਜਾਂ ਤਾਂ ਉਹਨਾਂ ਨੇ ਜੇਲ੍ਹ ਕੱਟੀ ਜਾਂ ਸ਼ਹਾਦਤ ਦਿੱਤੀ। ਨੌਵੇਂ ਪਾਤਸ਼ਾਹ ਸ਼ਹਾਦਤ ਦਿੰਦੇ ਆ ਆਮ ਲੋਕਾਂ ਦੀ ਧਾਰਮਿਕ ਆਜ਼ਾਦੀ ਦੇ ਲਈ, ਆਮ ਲੋਕਾਂ ਦੇ ਮਨੁੱਖੀ ਹੱਕਾਂ ਦੇ ਲਈ। ਭਾਵੇਂ ਉਹ ਜੰਜੂ ਨਹੀਂ ਪਾਉਂਦੇ, ਪਰ ਉਹ ਕਹਿੰਦੇ ਕਿ ਮੈਂ ਜੰਜੂ ਲੱਥਣ ਵੀ ਨਹੀਂ ਦੇਣਾ। ਕਿਸੇ ਹੋਰ ਦੇ ਲਈ ਸ਼ਹਾਦਤ ਦੇਣੀ ਇਹ ਸਾਰਿਆਂ ਦੇ ਹਿੱਸੇ ਨਹੀਂ ਆਇਆ। ਦਸਵੇਂ ਪਾਤਸ਼ਾਹ ਚੇਲੇ ਨੂੰ ਗੁਰੂ ਬਣਾ ਦਿੰਦੇ ਆ ਤੇ ਗੁਰੂ ਚੇਲਾ ਬਣ ਜਾਂਦਾ। ਦੇਹ ਨੂੰ ਕੱਢ ਕੇ ਗੁਰੂ ਨੂੰ ਗੁਰਗੱਦੀ ਦੇ ਦਿੰਦੇ ਆ, ਗੁਰੂ ਸ਼ਬਦ ਨੂੰ ਗੱਦੀ ਦੇ ਦਿੰਦੇ ਆ, ਜਿਹਨੂੰ ਅਸੀਂ ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਆ। ਸਭ ਤੋਂ ਵੱਡੀ ਮੁਸ਼ਕਲ ਦੁਸ਼ਮਣ ਨੂੰ ਇਹੀ ਆ। ਗੁਰੂ ਗ੍ਰੰਥ ਸਾਹਿਬ ਸਾਰਿਆਂ ਦੇ ਲਈ ਚੈਲੰਜ ਆ ਜਿਹੜੇ ਝੂਠ ਦੇ ਨਾਲ ਜੀਣਾ ਚਾਹੁੰਦੇ ਆ। ਉਹ ਇਸ ਚੀਜ਼ ਨੂੰ ਖਤਮ ਕਰਨਾ ਚਾਹੁੰਦੇ ਆ, ਇਸ ਸੋਚ ਦੇ ਨਾਲ ਉਹਨਾਂ ਦਾ ਵੈਰ ਆ, ਕਿਉਂਕਿ ਜਿਹੜਾ ਵੀ ਬੰਦਾ ਇਸ ਸੋਚ ਦੇ ਨਾਲ ਜੁੜਦਾ ਆ, ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜਦਾ ਆ, ਉਹ ਉਹਦੇ ਵਰਗਾ ਹੀ ਹੋ ਜਾਂਦਾ ਤੇ ਉਹ ਸਮੇਂ ਦੇ ਪ੍ਰਭਾਵ 'ਚ ਨਹੀਂ ਆਉਂਦਾ। ਦੁਨੀਆ ਦੇ ਗ੍ਰੰਥ ਬਹੁਤ ਸਾਰੇ ਆ ਤੇ ਬਹੁਤ ਸਾਰੇ ਗ੍ਰੰਥ ਇਹ ਜ਼ਰੂਰ ਦੱਸਦੇ ਹੋਣਗੇ ਕਿ ਵਧੀਆ ਜੀਵਨ ਕਿਵੇਂ ਜੀਣਾ, ਪਰ ਸ਼ਾਇਦ ਦੁਨੀਆ ਦਾ ਕੋਈ ਵੀ ਗ੍ਰੰਥ ਇਹ ਨਹੀਂ ਦੱਸਦਾ ਕਿ ਤੁਸੀਂ ਮਰਨਾ ਕਿਵੇਂ ਆ। ਕਬੀਰਾ ਮਰਤਾ ਮਰਤਾ ਜਗ ਮੁਆ, ਮਰ ਵੀ ਨਾ ਜਾਣਿਆ ਕੋਏ। ਐਸੀ ਮਰਨੀ ਜੋ ਮਰੇ ਬਹੁਰ ਨਾ ਮਰਨਾ ਹੋਏ। Die in a such way that you don't have to die again. ਬਹੁਤ ਲੋਕ ਮਰ ਰਹੇ ਆ, ਕਿਸੇ ਨੂੰ ਨਹੀਂ ਪਤਾ ਉਹਨਾਂ ਦਾ ਮਰਨ ਦਾ ਕੀ ਮਕਸਦ ਆ, ਸਦੀਆਂ ਤੋਂ ਮਰ ਰਹੇ ਆ, ਪਰ ਗੁਰੂ ਸਾਹਿਬ ਕਹਿੰਦੇ ਕਿ ਤੁਹਾਡਾ ਮਕਸਦ ਹੋਣਾ ਚਾਹੀਦਾ। ਸੋ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੂੰ ਅਸੀਂ ਅੱਜ ਯਾਦ ਕਰ ਰਹੇ ਹਾਂ, ਉਹਨਾਂ ਦਾ ਜੀਣ ਦਾ ਮਕਸਦ ਵੀ ਸੀ ਤੇ ਉਹਨਾਂ ਦਾ ਮਰਨ ਦਾ ਮਕਸਦ ਵੀ ਸੀ। ਉਹਨਾਂ ਨੇ ਪ੍ਰਤੱਖ ਰੂਪ ਦੇ ਵਿੱਚ ਸਾਨੂੰ ਦਿਖਾਇਆ। ਬੜੀ ਲੰਬੀ ਗਾਥਾ ਢਾਡੀ ਸਿੰਘਾਂ ਨੇ ਤੁਹਾਡੇ ਸਾਹਮਣੇ ਰੱਖੀ, ਪੂਰਾ ਇਤਿਹਾਸ ਚਿੱਤਰ ਕੇ ਰੱਖ ਦਿੱਤਾ।
20ਵੀਂ ਸਦੀ ਦੇ ਮਹਾਨ ਸਿੱਖ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਰਨੈਲਾਂ ਦੇ ਜਰਨੈਲ, ਉਹਨਾਂ ਦੀਆਂ ਅੱਜ ਵੀ ਤਕਰੀਰਾਂ ਜਿਹੜੀਆਂ ਉਹ ਕੰਨਾਂ 'ਚ ਗੂੰਜਦੀਆਂ। ਜੀਣਾ ਅਣਖ ਨਾਲ, ਮਰਨਾ ਧਰਮ ਦੇ ਲਈ। ਸਰੀਰਕ ਮੌਤ ਨੂੰ ਮੈਂ ਮੌਤ ਨਹੀਂ ਮੰਨਦਾ, ਪਰ ਜ਼ਮੀਰ ਦਾ ਮਰ ਜਾਣਾ ਯਕੀਨਨ ਮੌਤ ਆ। ਖਾਲਸਾ ਜੀ, ਸ਼ਹੀਦਾਂ ਦੇ ਡੁੱਲੇ ਖੂਨ ਦਾ ਹੱਕ ਲੈਣਾ। ਜਿਹੜੇ ਕਹਿੰਦੇ ਆ ਹਕੂਮਤ ਦੇ ਨਸ਼ੇ ਦੇ ਵਿੱਚ ਕਿ ਅਸੀਂ ਆਵਾਂਗੇ, ਭਿੰਡਰਾਂ ਵਾਲਿਆਂ ਨੂੰ ਫੜ ਕੇ ਲੈ ਜਾਵਾਂਗੇ, ਉਹ ਇੱਕ ਗੱਲ ਕੰਨ ਖੋਲ ਕੇ ਸੁਣ ਲੈਣ ਕਿ ਮੋਹਰੇ ਵੀ ਬੰਗਾਂ ਤੇ ਚੂੜੀਆਂ ਨਹੀਂ ਪਾਈਆਂ, ਲੋਹੇ ਦੇ ਚਣੇ ਚਬਾਵਾਂਗੇ, ਲਾਸ਼ਾਂ ਦੇ ਟਰੱਕ ਭਰ ਕੇ ਤੋਰਾਂਗੇ। khalistan ਮੰਗਦੇ ਨਹੀਂ, ਪਰ ਜਿਸ ਦਿਨ ਭਾਰਤੀ ਫੌਜ ਦੇ ਨਾਪਾਕ ਪੈਰ ਇਸ ਪਵਿੱਤਰ ਸਥਾਨ ਤੇ ਪੈਣਗੇ, ਉਸ ਦਿਨ khalistan ਦੀ ਨੀਂਹ ਰੱਖੀ ਜਾਊਗੀ। ਸੋ ਖਾਲਸਾ ਜੀ, ਨੀਂਹ ਰੱਖੀ ਗਈ ਹੈ, ਸ਼ਹਾਦਤਾਂ ਹੋਈਆਂ, ਬੱਚਿਆਂ ਨੂੰ ਕਿਵੇਂ 18 ਦਿਨਾਂ ਦੇ ਬੱਚਿਆਂ ਨੂੰ ਵੀ ਗੋਲੀਆਂ ਲੱਗੀਆਂ। ਵੀਡੀਓਜ਼ ਆਈਆਂ ਨਵੀਆਂ ਜਿਹੜੀਆਂ ਤੁਸੀਂ ਦੇਖੀਆਂ ਵੀ ਹੋਣਗੀਆਂ ਕਿ ਕਿਵੇਂ ਬੱਚੇ ਨੂੰ ਚੁੱਕ ਕੇ ਮਾਰਿਆ ਜਾਂਦਾ ਸੀਗਾ ਤੇ ਥੱਲਿਓਂ ਗੋਲੀ ਮਾਰੀ ਜਾਂਦੀ ਸੀ। ਪਰ ਅਸੀਂ ਕਿਉਂ ਭੁੱਲ ਚੁੱਕੇ ਹਾਂ? ਸਾਡਾ ਕੀ ਫਰਜ਼ ਆ? ਸਾਨੂੰ ਆਪਣਾ ਫਰਜ਼ ਜਿਹੜਾ ਉਹ ਚੇਤੇ ਰਹਿਣਾ ਚਾਹੀਦਾ ਤੇ ਆਹ ਇਤਿਹਾਸ ਜਿਹੜਾ ਉਹ ਇਸੇ ਕਰਕੇ ਚੇਤੇ ਰੱਖੀਦਾ ਤਾਂ ਕਿ ਜਿਹੜਾ ਇਦਾਂ ਦੇ ਵਰਤਾਰੇ ਆ ਉਹ ਮੁੜ ਕੇ ਨਾ ਹੋ ਸਕਣ। ਸਿਰਫ ਖਾਲਸਾ ਓਨਾ ਚਿਰ ਹੀ ਇਹਨਾਂ ਘੱਲੂਘਾਰਿਆਂ ਤੋਂ ਬਚਿਆ ਜਿੰਨਾ ਚਿਰ ਖਾਲਸੇ ਦਾ ਰਾਜ ਰਿਹਾ। ਇਤਿਹਾਸ ਪੜ੍ਹ ਕੇ ਦੇਖ ਲਓ, ਅੱਗੇ ਪਿੱਛੇ ਸਾਡੇ ਤੇ ਜ਼ੁਲਮ ਹੀ ਹੁੰਦੇ ਰਹੇ ਆ। ਸੋ ਇਸ ਕਰਕੇ ਸਾਡਾ ਇੱਕੋ ਇੱਕ ਹੱਲ ਆ, ਆਜ਼ਾਦੀ, ਆਪਣਾ ਸਿੱਖ ਰਾਜ। ਨੀਂਹ ਰੱਖੀ ਗਈ ਆ, ਅਸੀਂ ਆਪਣਾ ਫਰਜ਼ ਨਿਭਾਉਣਾ, ਜੰਗ ਜਾਰੀ ਆ ਤੇ ਅਸੀਂ ਆਪਣਾ ਖੂਨ ਉਹਨਾਂ ਨੀਹਾਂ 'ਚ ਪਾਉਣਾ ਤਾਂ ਕਿ ਜਿਹੜੀਆਂ ਸਾਡੀਆਂ ਆਉਣ ਵਾਲੀਆਂ ਨਸਲਾਂ ਆ ਉਹ ਮਾਣ ਨਾਲ ਕਹਿ ਸਕਣ ਕਿ ਅਸੀਂ ਸਿੱਖ ਹਾਂ, ਅਸੀਂ ਆਜ਼ਾਦ ਮੁਲਕ ਦੇ ਵਿੱਚ ਵਸਦੇ ਹਾਂ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਬੋਲਦਿਆਂ ਬਹੁਤ ਸਾਰੀਆਂ ਜਿਹੜੀਆਂ ਉਹ ਗਲਤੀਆਂ ਹੋ ਗਈਆਂ ਹੋਣਗੀਆਂ, ਸੰਗਤ ਬਖਸ਼ਣ ਯੋਗ ਆ, ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।